ਪਰਮੇਸ਼ਰ ਦੇ ਕਲਾਮ ਦੇ ਵਿੱਚੋਂ, ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕਿ ਇਹ ਤਿੰਨ ਗੱਲਾਂ ਹਨ ਜਿਹੜੀਆਂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਕਦੇ ਵੀ ਨਹੀਂ ਕਹੀਆਂ ਕਿ ਇਹ ਇਨਸਾਨ ਦੀ ਜ਼ਿੰਦਗੀ 'ਚ ਪੂਰੀਆਂ ਨਹੀਂ। ਹਾਲੇਲੂਇਆ। ਅਸੀਂ ਤਿੰਨ ਗੱਲਾਂ ਸਿੱਖਣੀਆਂ ਟੋਟਲ, ਜ਼ਿਆਦਾ ਨਹੀਂ ਸਿੱਖਣੀਆਂ। ਅੱਜ ਦੇ ਵਚਨ ਦੇ ਅਨੁਸਾਰ ਤਿੰਨ ਗੱਲਾਂ ਹਨ ਔਰ ਤਿੰਨੇ ਗੱਲਾਂ ਜੋ ਪ੍ਰਭੂ ਯਿਸੂ ਮਸੀਹ ਨੇ ਕਦੇ ਵੀ ਨਹੀਂ ਕਹੀਆਂ, ਲੇਕਿਨ ਅੱਜ ਮਸੀਹ ਸਮਾਜ ਵਿੱਚ ਬਹੁਤ ਜ਼ਿਆਦਾ ਫੇਮਸ ਆ। ਕਲੀਸਿਆ ਦੇ ਵਿੱਚ ਸਭ ਤੋਂ ਜ਼ਿਆਦਾ ਉਹਨਾਂ ਗੱਲਾਂ ਉੱਤੇ ਹੀ ਪ੍ਰਚਾਰ ਹੋ ਰਿਹਾ, ਲੇਕਿਨ ਪ੍ਰਭੂ ਯਿਸੂ ਮਸੀਹ ਨੇ ਕਦੇ ਵੀ ਨਹੀਂ ਕਿਹਾ। ਹਾਲੇਲੂਇਆ। ਉਹ ਕਿਹੜੀਆਂ ਕਿਹੜੀਆਂ ਗੱਲਾਂ ਅਸੀਂ ਵਚਨ ਦੇ ਵਿੱਚੋਂ ਦੇਖਾਂਗੇ। ਸਭ ਤੋਂ ਪਹਿਲਾਂ ਕਿਹੜੀ ਗੱਲ ਆ? ਤੁਸੀਂ ਤੰਦਰੁਸਤ ਰਹੋਗੇ। ਪ੍ਰਭੂ ਯਿਸੂ ਮਸੀਹ ਨੇ ਕਦੇ ਵੀ ਇਹ ਨਹੀਂ ਕਿਹਾ। ਹਾਲੇਲੂਇਆ। ਨੰਬਰ ਦੂਜਾ, ਤੁਸੀਂ ਧਨਵਾਨ ਬਣ ਜਾਓਗੇ, ਵੀ ਤੁਹਾਡੇ ਕੋਲੇ ਪੈਸਾ, ਪ੍ਰਾਪਰਟੀ, ਗੱਡੀਆਂ, ਕਾਰਾਂ, ਕੋਠੀਆਂ ਹੋਣਗੀਆਂ। ਕਦੇ ਵੀ ਯਿਸੂ ਮਸੀਹ ਨੇ ਕਦੇ ਵੀ ਇਹ ਨਹੀਂ ਕਿ ਕਦੇ ਕਿਹਾ?
ਨਹੀਂ ਕਿਹਾ।
ਬਾਈਬਲ ਦੇ ਵਿੱਚ ਅਸੀਂ ਪੜ੍ਹਿਆ?
ਨਹੀਂ ਕਿਹਾ, ਨਹੀਂ।
ਯਿਸੂ ਮਸੀਹ ਨੇ ਕੀ ਕਿਹਾ? ਆਪਣਾ ਧਨ ਕੰਗਾਲਾਂ ਨੂੰ ਵੰਡ ਦੇ ਤੇ ਖਾਲੀ ਹੱਥ ਮੇਰੇ ਪਿੱਛੇ ਹੋ। ਪਰ ਅੱਜ ਪ੍ਰਚਾਰ ਕੀ ਹੋ ਰਿਹਾ? ਅੱਜ ਪ੍ਰਭੂ ਯਿਸੂ ਮਸੀਹ ਦੇ ਉਲਟ ਪ੍ਰਚਾਰ ਹੋ ਰਿਹਾ। ਸਾਰੇ ਸਹਿਮਤ ਆ? ਹਾਲੇਲੂਇਆ। ਸਾਰੇ ਸਹਿਮਤ ਆ ਨਾ? ਹੰਗਾਰਾ ਦੇ ਦਿੰਦਾ ਹਾਂ ਜੀ ਜਾਂ ਨਾ। ਸਾਰੇ ਸਹਿਮਤ ਆ ਨਾ? ਦੇਖੋ, ਪ੍ਰਭੂ ਯਿਸੂ ਮਸੀਹ ਨੇ ਪ੍ਰਚਾਰ ਕੋਈ ਸਾਨੂੰ ਹੋਰ ਕਰਨ ਲਈ ਕਿਹਾ ਸੀ। ਅੱਜ ਕਿੰਨੇ ਪਾਸਟਰ ਆ ਜਿਨ੍ਹਾਂ ਦੇ ਮੂੰਹੋਂ ਅਸੀਂ ਇਹ ਸੁਣਿਆ ਹੋਊਗਾ ਕਿ ਪਰਮੇਸ਼ਵਰ ਦਾ ਕਲਾਮ ਕਹਿੰਦਾ ਕਿ ਖੁਸ਼ਖਬਰੀ ਦਾ ਕਲਾਮ ਆ ਕਿ ਸਵਰਗ ਦਾ ਰਾਜ ਨੇੜੇ ਆ ਗਿਆ ਹੈ। ਕਿੰਨੇ ਪਾਸਟਰ ਨੇ ਪ੍ਰਚਾਰ ਕੀਤਾ? ਕਦੇ ਸੁਣਿਆ ਸੀ? ਨਹੀਂ, ਮਿਲਣਾ ਹੀ ਨਹੀਂ। ਲੇਕਿਨ ਯਿਸੂ ਮਸੀਹ ਦਾ ਪ੍ਰਚਾਰ ਕੀ ਆ? ਕਹਿੰਦਾ ਤੁਸੀਂ ਖੁਸ਼ ਹੋਵੋ ਕਿ ਤੁਹਾਨੂੰ ਸੁਸਮਾਚਾਰ ਦਾ ਪ੍ਰਚਾਰ, ਜਿਹੜਾ ਖੁਸ਼ਖਬਰੀ ਦਾ ਪ੍ਰਚਾਰ ਤੁਹਾਡੇ ਕੋਲੇ ਪਹੁੰਚ ਗਿਆ ਕਿ ਸਵਰਗ ਰਾਜ ਸਾਡੇ ਵਿੱਚ ਆ ਗਿਆ। ਤੇ ਅੱਜ ਸਾਨੂੰ ਉਸ ਖੁਸ਼ਖਬਰੀ ਦੇ ਪ੍ਰਚਾਰ ਨੂੰ ਕਿਸੇ ਹੋਰ ਖੁਸ਼ਖਬਰੀ ਦੇ ਪ੍ਰਚਾਰ ਨਾਲ ਜੋੜਿਆ ਜਾ ਰਿਹਾ ਹੈ। ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਨੇ ਕਦੇ ਵੀ ਨਹੀਂ ਕਿਹਾ ਤੁਸੀਂ ਤੰਦਰੁਸਤ ਹੋਵੋਗੇ, ਤੁਸੀਂ ਧੰਨਵਾਨ ਬਣ ਜਾਓਗੇ ਤੇ ਤੁਸੀਂ ਕਾਮਯਾਬ ਹੋਵੋਗੇ, ਵੀ ਤੁਹਾਡਾ ਕੋਈ ਟਿਕਾਣਾ ਨਾ, ਤੁਸੀਂ ਵਧੀਆ ਪ੍ਰਫੁੱਲਤ ਹੋਵੋਗੇ। ਨਹੀਂ ਕਿਹਾ। ਯਿਸੂ ਨੇ ਕਿਹਾ ਸੰਸਾਰ ਦੇ ਵਿੱਚ ਤੁਸੀਂ ਖਤਮ ਹੋ ਜਾਓਗੇ, ਲੇਕਿਨ ਆਤਮਿਕਤਾ ਦੇ ਵਿੱਚ ਵੱਧਦੇ ਚਲੇ ਜਾਓਗੇ, ਤੰਦਰੁਸਤ ਹੁੰਦੇ ਜਾਓਗੇ ਤੇ ਆਤਮਿਕਤਾ ਦੇ ਧਨੀ ਬਣਦੇ ਜਾਓਗੇ। ਉਹਨੇ ਸੰਸਾਰਿਕ ਗੱਲ ਨਹੀਂ ਕੀਤੀ ਆ। ਪ੍ਰਭੂ ਯਿਸੂ ਮਸੀਹ ਨੇ ਸੰਸਾਰਿਕ ਗੱਲ ਨਹੀਂ ਕੀਤੀ। ਪ੍ਰਭੂ ਯਿਸੂ ਮਸੀਹ ਨੇ ਆਤਮਿਕ ਗੱਲਾਂ ਕੀਤੀਆਂ ਤੇ ਆਤਮਿਕ ਗੱਲਾਂ ਕੀ ਹੁੰਦੀਆਂ ਹੈ? ਆਤਮਿਕ ਉੱਨਤੀ ਵਾਸਤੇ ਹੁੰਦੀਆਂ ਹਨ। ਹਾਲੇਲੂਇਆ।
ਮੈਂ ਇੱਕ ਵਚਨ ਪੜ੍ਹਦਾ ਤੁਹਾਡੇ ਲਈ ਬਾਈਬਲ ਦੇ ਵਿੱਚੋਂ। ਜਦੋਂ ਅਸੀਂ ਪੜ੍ਹਦੇ ਹਾਂ ਮੱਤੀ ਦੀ ਅੰਜੀਲ ਉਸ ਦਾ ਦਸ ਅਧਿਆਏ ਵਚਨ ਬਾਈ ਵੱਲ ਜਾਵਾਂਗੇ ਤਾਂ ਕੀ ਲਿਖਿਆ ਇੱਥੇ? ਲਿਖਿਆ ਤੁਹਾਡੇ ਨਾਲ ਵੈਰ ਕੀਤਾ ਜਾਵੇਗਾ। ਜਦੋਂ ਵੈਰ ਕੀਤਾ ਜਾਊਗਾ ਤਾਂ ਅਸੀਂ ਤੰਦਰੁਸਤ ਹੋਵਾਂਗੇ, ਦੁਖੀ ਹੋਵਾਂਗੇ ਨਾ। ਜਦੋਂ ਵੈਰ ਕੀਤਾ ਜਾਊਗਾ ਅਸੀਂ ਕਸ਼ਟ ਦੇ ਵਿੱਚ ਹੋਵਾਂਗੇ ਨਾ, ਅਸੀਂ ਤਕਲੀਫ ਦੇ ਵਿੱਚ ਹੋਵਾਂਗੇ ਨਾ, ਅਸੀਂ ਖੁਸ਼ ਤਾਂ ਨਹੀਂ ਹੋਵਾਂਗੇ ਨਾ। ਤਾਂ ਯਿਸੂ ਮਸੀਹ ਨੇ ਕੀ ਕਿਹਾ? ਕਹਿੰਦਾ ਤੁਸੀਂ ਜਦੋਂ ਮੇਰੇ ਪਿੱਛੇ ਚੱਲੋਗੇ ਤੁਹਾਡੇ ਨਾਲ ਵੈਰ ਕੀਤਾ ਜਾਊਗਾ। ਹਾਲੇਲੂਇਆ।
ਹਾਲੇਲੂਇਆ।
ਤੁਹਾਨੂੰ ਦੁੱਖ ਦੇਣਗੇ ਲੋਕ। ਤੇ ਜੇ ਅਸੀਂ ਸੰਸਾਰ ਦੇ ਵਿੱਚ ਰਹਿੰਦੇ ਤੇ ਸੰਸਾਰ ਸਾਡੇ ਨਾਲ ਪ੍ਰੇਮ ਕਰਦਾ, ਸੰਸਾਰ ਦੇ ਗੱਲਾਂ ਬਾਤਾਂ ਅਸੀਂ ਕਰਦੇ, ਚੁਗਲੀਆਂ ਕਰਦੇ, ਨਿੰਦਿਆ ਕਰਦੇ, ਝੂਠ ਬੋਲਦੇ, ਸਭ ਕੁਝ ਕਰਦੇ ਆ, ਤੇ ਫਿਰ ਸੰਸਾਰ ਤਾਂ ਸਾਡੇ ਨਾਲ ਪ੍ਰੇਮ ਹੀ ਰੱਖੂਗਾ ਨਾ, ਪ੍ਰੇਮ ਹੀ ਰੱਖੂਗਾ ਨਾ। ਪਰ ਅਸਲ ਦੇ ਵਿੱਚ ਪਰਮੇਸ਼ਰ ਨੇ ਜਿਹੜਾ ਕਿਹਾ ਆਤਮਿਕ ਜ਼ਿੰਦਗੀ ਦੇ ਲਈ ਕਿਹਾ, ਲੇਕਿਨ ਸੰਸਾਰਿਕ ਜ਼ਿੰਦਗੀ ਦੇ ਵਾਸਤੇ ਨਹੀਂ ਕਿਹਾ। ਕਿਉਂ ਕਿਹਾ? ਆਓ ਅਸੀਂ ਵਚਨ ਦੇ ਵਿੱਚ ਪੜ੍ਹਦੇ ਹਾਂ। ਅਤੇ ਮੇਰੇ ਨਾਮ ਕਰਕੇ ਸਭ ਲੋਕ ਤੁਹਾਡੇ ਨਾਲ ਵੈਰ ਰੱਖਣਗੇ। ਇੱਕ ਅੱਧਾ ਲੋਕ, ਇੱਕ ਦੋ ਚਾਰ ਲੋਕ ਰੱਖਣਗੇ ਵੈਰ, ਸਾਰੇ ਲੋਕ, ਸਾਰੇ ਸੰਸਾਰ ਦੇ ਲੋਕ ਤੁਹਾਡੇ ਨਾਲ ਵੈਰ ਰੱਖਣਗੇ ਜੀ।
ਰੱਖਣਗੇ।
ਸਾਰੇ ਸੰਸਾਰ ਦੇ ਲੋਕ ਤੁਹਾਡੇ ਨਾਲ ਵੈਰ ਰੱਖਣਗੇ, ਪਰ ਜਿਹੜਾ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਏਗਾ।
ਜਾਵੇਗਾ।
ਜਿਹੜਾ ਇਸ ਕਸ਼ਟ ਨੂੰ ਅੰਤ ਤੱਕ ਸਹੂਗਾ ਨਾ। ਹੁਣ ਮੰਨ ਚਲੋ ਮੈਨੂੰ ਸਤਾਇਆ ਜਾਂਦਾ, ਜੇ ਮੈਂ ਕਹਾਂ ਮੈਂ ਪ੍ਰਭੂ ਯਿਸੂ ਮਸੀਹ ਨੂੰ ਛੱਡਦਾ, ਕਦੇ ਵੀ ਨਹੀਂ ਹੋਊਗਾ। ਸਾਨੂੰ ਸਹਿਣਾ ਪਊਗਾ, ਤਕਲੀਫ ਸਹਿਣੀ ਪਊਗੀ, ਦੁੱਖ ਸਹਿਣਾ ਪਊਗਾ। ਇਹ ਲੋਕ ਸਾਡੇ ਸਰੀਰ ਨੂੰ ਨਾਸ਼ ਕਰ ਸਕਦੇ ਆ, ਪਰ ਆਤਮਾ ਨੂੰ ਨਹੀਂ।
ਨਾਸ਼ ਨਹੀਂ ਕਰਨਾ।
ਪਰ ਪ੍ਰਭੂ ਯਿਸੂ ਮਸੀਹ ਕਹਿੰਦਾ ਕਹਿੰਦਾ ਤੁਸੀਂ ਉਸ ਤੋਂ ਡਰੋ ਜੋ ਆਤਮਾ ਤੇ ਸਰੀਰ ਦੋਨਾਂ ਨੂੰ ਨਾਸ਼ ਕਰਨ ਦੀ ਤਾਕਤ ਰੱਖਦਾ ਹੈ। ਤੇ ਉਹ ਕੌਣ ਆ? ਉਹ ਹੈ ਪਰਮੇਸ਼ਵਰ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਪਰ ਜਦ ਲੋਕ ਤੁਹਾਨੂੰ ਇੱਕ ਨਗਰ ਵਿੱਚ ਸਤਾਉਣ ਤਦ ਦੂਏ ਨੂੰ ਭੱਜ ਜਾਓ, ਕਿਉਂ ਜੋ ਮੈਂ ਤੁਹਾਨੂੰ ਸੱਚ ਆਖਦਾ ਭਾਈ ਇਜ਼ਰਾਈਲ ਦੇ ਸਾਰੇ ਨਗਰਾਂ ਨਗਰਾਂ ਵਿੱਚ ਫਿਰਨਾ ਰਹੋ ਤਾਂ ਤਦ ਪਰਮੇਸ਼ਵਰ ਦਾ ਪੁੱਤਰ ਆ, ਮਨੁੱਖ ਦਾ ਪੁੱਤਰ ਆ ਜਾਵੇਗਾ। ਦੇਖੋ ਪਰਮੇਸ਼ਵਰ ਨੇ ਸਾਨੂੰ ਕਿਹਾ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਹੋ ਜਾਓ, ਇਹ ਤੁਹਾਨੂੰ ਕਸ਼ਟ ਆ, ਪਰ ਤੁਸੀਂ ਇਹ ਨਾ ਕਹੋ ਕਿ ਮੈਂ ਸੁਖੀ ਹੋਊਂਗਾ। ਦੁੱਖ ਤਾਂ ਤੁਹਾਨੂੰ ਝੱਲਣਾ ਹੀ ਪੈਣਾ। ਹਾਲੇਲੂਇਆ।
ਹਾਲੇਲੂਇਆ।
ਆਤਮਿਕ ਜ਼ਿੰਦਗੀ ਦੇ ਵਿੱਚ ਸਾਨੂੰ ਸੁੱਖ ਮਿਲੂਗਾ, ਪਰ ਸੰਸਾਰਿਕ ਜ਼ਿੰਦਗੀ ਦੇ ਵਿੱਚ ਸਾਨੂੰ ਦੁੱਖ ਮਿਲੂਗਾ। ਹੁਣ ਇੱਕ ਗੱਲ ਸੁਣੋ, ਮੈਂ ਇੱਕ ਦਿਨ ਪ੍ਰਾਰਥਨਾ ਕਰਦਾ ਪਿਆ ਸੀ, ਮੈਂ ਤੁਹਾਨੂੰ ਆਪਣੀ ਗੱਲ ਦੱਸਦਾ। ਮੈਂ ਪ੍ਰਾਰਥਨਾ ਕਰਦਾ ਪਿਆ ਸੀ ਤੇ ਮੈਂ ਕਹਿੰਦਾ ਪ੍ਰਭੂ ਕਿ ਮੈਂ ਜੋ ਪਲੈਨਿੰਗ ਕਰਦਾ ਤੁਸੀਂ ਮੇਰੀ ਪਲੈਨਿੰਗ ਨੂੰ ਪੂਰਾ ਨਹੀਂ ਕਰਦੇ। ਮੈਨੂੰ ਆਵਾਜ਼ ਪਤਾ ਕਿ ਇੱਕ ਦਿਮਾਗ ਦੇ ਵਿੱਚ ਪਰਮੇਸ਼ਰ ਨੇ ਪਾਈ ਕਿ ਤੂੰ ਸੰਸਾਰਿਕ ਸੋਚ ਨਾ ਮੰਗਦਾ, ਜੇ ਤੂੰ ਆਤਮਿਕ ਨਾ ਮੰਗਦਾ ਤਾਂ ਮੈਂ ਉਸੇ ਪਲ ਕਰ ਦਿੰਦਾ।
ਹਾਲੇਲੂਇਆ।
Hallelujah.
ਜੇ ਤੂੰ ਆਤਮਿਕ ਸੋਚਣਾ ਮੰਗਦਾ ਤਾਂ ਮੈਂ ਉਸੇ ਪਲ ਕਰ ਦਿੰਦਾ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਤੂੰ ਸੰਸਾਰਿਕ ਲਾਲਚ ਦੇ ਕਰਕੇ ਮੰਗੀ ਜਾਨਾ ਤੇ ਉਹ ਮੈਂ ਪੂਰਾ ਨਹੀਂ ਕਰਦਾ। ਹਾਲੇਲੂਇਆ।
Hallelujah.
ਕਿਉਂਕਿ ਪਰਮੇਸ਼ਰ ਆਤਮਿਕ ਚੀਜ਼ਾਂ ਦੇ ਲਈ ਸਾਨੂੰ ਸੰਤੁਸ਼ਟ ਕਰਦਾ, ਸਾਨੂੰ ਤੰਦਰੁਸਤ ਕਰਦਾ। ਹਾਲੇਲੂਇਆ।
Hallelujah.
ਉਸ ਤੋਂ ਬਾਅਦ ਦੂਸਰਾ ਨੰਬਰ ਹੈ, ਤੁਹਾਨੂੰ ਪਰੇਸ਼ਾਨੀ ਹੋਵੇਗੀ। ਹਾਲੇਲੂਇਆ।
Hallelujah.
ਤੁਹਾਨੂੰ ਪਰੇਸ਼ਾਨੀ ਹੋਵੇਗੀ, ਸਕੂਨ ਨਹੀਂ ਮਿਲੇਗਾ ਸੰਸਾਰ ਦੇ ਵਿੱਚ। ਲੇਕਿਨ ਆਤਮਿਕ ਜ਼ਿੰਦਗੀ ਦੇ ਵਿੱਚ ਤੁਸੀਂ ਪ੍ਰਾਰਥਨਾ ਕਰੋਗੇ, ਵਚਨ ਪੜੋਗੇ, ਤੁਹਾਨੂੰ ਸਕੂਨ ਮਿਲੇਗਾ। ਹਾਲੇਲੂਇਆ। ਹੁਣ ਕਿੰਨੇ ਲੋਕ ਕਹਿੰਦੇ ਕਿ ਮੈਨੂੰ ਘਰੇ ਦੁੱਖ ਆ, ਮੈਨੂੰ ਚੱਜ ਨਾਲ ਕੋਈ ਬੁਲਾਉਂਦਾ ਨਹੀਂ, ਮੇਰੇ ਨਾਲ ਕੋਈ ਚੱਜ ਨਾਲ ਵਰਤਦਾ ਨਹੀਂ। ਤੁਸੀਂ ਖੁਸ਼ ਹੋਇਆ ਕਰੋ ਕਿ ਸਾਨੂੰ ਜਿਹੜਾ ਸਾਨੂੰ ਬੁਲਾਉਂਦਾ ਹੈ ਉਹਨਾਂ ਨੂੰ ਉਹ ਨਹੀਂ ਜਾਣਦੇ ਤੇ ਨਾ ਹੀ ਉਹ ਉਹਨਾਂ ਨੂੰ ਜਾਣਦੇ ਪਛਾਣਦੇ ਹੈ।
ਨਹੀਂ ਬੁਲਾਉਂਦਾ।
ਸਾਨੂੰ ਖੁਸ਼ ਹੋਣਾ ਚਾਹੀਦਾ ਕਿ ਸਾਨੂੰ ਪਰਮੇਸ਼ਰ, ਉਹ ਪਰਮੇਸ਼ਰ ਸਾਨੂੰ ਜਾਣਦਾ, ਉਹ ਸਾਡੇ ਨਾਲ ਵਰਤਦਾ ਤੇ ਉਹ ਸਾਡੇ ਨਾਲ ਮੇਲ ਮਿਲਾਪ ਰੱਖਦਾ, ਜਿਹਨੇ ਸਾਰੀ ਪ੍ਰਿਥਵੀ ਬਣਾਈ ਆ। ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਹਾਲੇਲੂਇਆ। ਮੈਂ ਗੀਤ ਲਿਖਿਆ, ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਡਾ ਯਿਸੂ ਸਹਾਰਾ ਹੈ, ਵੈਰੀ ਸਾਥੋਂ ਡਰਦਾ ਆਪੇ ਕਰੇ ਕਿਨਾਰਾ ਹੈ। ਅਸੀਂ ਹਰ ਇੱਕ ਨੂੰ ਦੱਸਦੇ ਹਾਂ ਕਿ ਫੌਜਾਂ ਯਿਸੂ ਦੀਆਂ ਨੇ, ਹਾਲੇਲੂਇਆ ਦੇ ਵਚਨ ਨਾਰੇ ਫੌਜਾਂ ਯਿਸੂ ਦੀਆਂ। ਹਾਲੇਲੂਇਆ। ਅਸੀਂ ਸਾਰੇ ਯਿਸੂ ਮਸੀਹ ਦੀਆਂ ਫੌਜਾਂ, ਤੇ ਜਿਹੜੀ ਫੌਜ ਹੁੰਦੀ ਨਾ ਉਹਨੂੰ ਕਦੇ ਸੁੱਖ ਨਹੀਂ ਮਿਲਦਾ।
Hallelujah.
ਹਾਲੇਲੂਇਆ। ਹੁਣ ਅਸੀਂ ਦੇਖੀਏ, ਜੇ ਅਸੀਂ ਕਹੀਏ ਵੀ ਮਿਲਟਰੀ ਦੇ ਵਿੱਚ ਅਸੀਂ ਭਰਤੀ ਹੋ ਗਏ ਤਾਂ ਅਸੀਂ ਚੈਨ ਦੀ ਨੀਂਦ ਸੌਂਈਏ ਨੌਕਰੀ ਦੇ ਵਿੱਚ, ਇਹ ਹੋ ਸਕਦਾ?
Hallelujah.
ਕਦੇ ਵੀ ਹੋ ਨਹੀਂ ਸਕਦਾ। ਗੋਲੀਆਂ ਦੇ ਅੱਗੇ ਆਪਣੀ ਛਾਤੀ ਕਰਨੀ ਪੈਂਦੀ ਆ। ਹਾਲੇਲੂਇਆ।
Hallelujah.
ਲੜਾਈ ਦੇ ਵਿੱਚ ਸਾਨੂੰ ਜਾਣਾ ਪੈਂਦਾ। ਇਹ ਜ਼ਿੰਦਗੀ ਜਿਹੜੀ ਸਾਡੀ ਆ ਆਤਮਿਕ ਜ਼ਿੰਦਗੀ ਆ, ਤੇ ਇਹਦੇ ਵਿੱਚ ਸਾਨੂੰ ਦੁੱਖ ਮਿਲੇਗਾ ਹੀ ਮਿਲੇਗਾ, ਕਸ਼ਟ ਮਿਲੇਗਾ ਹੀ ਮਿਲੇਗਾ। ਸਾਨੂੰ ਦੁੱਖ ਝੱਲਣ ਵਾਲੇ ਬਣਨਾ ਚਾਹੀਦਾ। ਹਾਲੇਲੂਇਆ। ਅੱਜ ਸਾਡੀ ਕਲੀਸਿਆ ਕਿਉਂ ਨਹੀਂ ਵੱਧਦੀ ਪਈ? ਅੱਜ ਕਲੀਸਿਆ ਦੇ ਵਿੱਚ ਬਰਕਤ ਕਿਉਂ ਨਹੀਂ ਠਹਿਰਦੀ ਪਈ? ਆਤਮਿਕ ਬਰਕਤ ਦੀ ਗੱਲ ਕਰਦਾ ਪਿਆ, ਸੰਸਾਰ ਦੀ ਨਹੀਂ ਮੈਂ ਕਰਦਾ ਪਿਆ। ਗੱਡੀਆਂ, ਕੋਠੇ, ਪੈਸੇ, ਪ੍ਰਾਪਰਟੀ, ਇਹ ਸਭ ਤਾਂ ਸੰਸਾਰ ਆ। ਆਤਮਿਕ ਜ਼ਿੰਦਗੀ ਦੀ ਗੱਲ ਕਰਦਾ। ਦੇਖੋ, ਸੰਗਤ ਤੇ ਜਾਂਦੇ ਆ, ਪੈਸਾ ਵੀ ਆ, ਸਭ ਕੁਛ ਆ, ਹਰ ਚੀਜ਼ ਆ ਬਹੁਤਾਇਤ ਨਾਲ, ਪਰ ਘਰ ਦੇ ਵਿੱਚ ਪਿਆਰ ਨਹੀਂ। ਹਾਲੇਲੂਇਆ।
Hallelujah.
ਘਰ ਦੇ ਵਿੱਚ ਪ੍ਰੇਮ ਨਹੀਂ ਹੈਗਾ। ਪੈਸਾ ਸਭ ਕੁਛ ਆ, ਘਰ ਦੇ ਵਿੱਚ ਸ਼ਾਂਤੀ ਨਹੀਂ ਹੈਗੀ। ਤੇ ਕਦੋਂ ਖੜਦੀ ਆ ਆਤਮਿਕ ਸ਼ਾਂਤੀ? ਕਦੋਂ ਪ੍ਰੇਮ ਬਣਦਾ ਘਰ ਦੇ ਵਿੱਚ? ਜਦੋਂ ਅਸੀਂ ਪਰਮੇਸ਼ਰ ਦੇ ਨਾਲ ਪ੍ਰੇਮ ਕਰਨਾ ਸਟਾਰਟ ਕਰ।
ਹਾਲੇਲੂਇਆ।
ਹਾਲੇਲੂਇਆ।
ਸੰਸਾਰ ਦੇ ਵਿੱਚ ਸਾਨੂੰ ਦੁੱਖ ਆ, ਲੇਕਿਨ ਪਰਮੇਸ਼ਰ ਦੇ ਕੋਲੇ ਸਾਨੂੰ ਸੁੱਖ ਆ। ਸੰਸਾਰ ਸਾਨੂੰ ਤੰਗੀਆਂ ਤੰਗ ਕਰਦਾ, ਲੇਕਿਨ ਪਰਮੇਸ਼ਰ ਸਾਨੂੰ ਆਸ਼ੀਸ਼ ਤੇ ਬਰਕਤ ਦਿੰਦਾ ਆਤਮਿਕ। ਸੰਸਾਰ ਸਾਡੇ ਤੇ ਝੂਠੇ ਝੂਠੇ ਮੁਕੱਦਮੇ ਪਾਉਂਦਾ ਤੇ ਪਰਮੇਸ਼ਰ ਸਾਡਾ ਆਤਮਿਕ ਮੁਕੱਦਮੇ ਦੂਰ ਕਰ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਉਹ ਸੰਸਾਰ ਦੀ ਸਹਾਇਤਾ ਲੈਂਦੇ ਆ ਲੋਕ, ਅਸੀਂ ਪਰਮੇਸ਼ਰ ਦੀ ਸਹਾਇਤਾ ਲੈਂਦੇ ਆ। ਸਾਡੀ ਜੰਗ ਸੰਸਾਰ ਨਹੀਂ ਲੜਦਾ, ਸਾਡੀ ਜੰਗ ਪਰਮੇਸ਼ਰ ਲੜਦਾ। ਉਹ ਸੰਸਾਰਿਕ ਲੋਕ ਆ, ਸੰਸਾਰ ਦੀਆਂ ਗੱਲਾਂ ਦੇ ਨਾਲ ਜੰਗ ਲੜਦੇ। ਇਸ ਲਈ ਸਾਨੂੰ ਸੋਚਣਾ ਚਾਹੀਦਾ, ਅਸੀਂ ਖੁਸ਼ ਸਿਰਫ ਖੁਸ਼ ਕਿਵੇਂ ਹੋ ਸਕਦੇ ਆ? ਆਤਮਿਕ ਖੁਸ਼ੀ ਦੇ ਨਾਲ।
ਨਾ।
ਆਤਮਿਕ ਜ਼ਿੰਦਗੀ ਦੇ ਵਿੱਚ ਅਸੀਂ ਖੁਸ਼ ਉਦੋਂ ਹੋਵਾਂਗੇ ਜਦੋਂ ਅਸੀਂ ਰੂਟੀਨ ਦੇ ਵਿੱਚ ਪ੍ਰਭੂ ਦੇ ਨਾਲ ਸੰਗਤੀ ਬਤੀਤ ਕਰਨੀ ਸਟਾਰਟ ਕਰਦੇ। ਦੇਖੋ, ਜੇ ਤੁਸੀਂ ਮੈਨੂੰ ਪ੍ਰੇਮ ਕਰੋਗੇ ਤਾਂ ਮੈਂ ਵੀ ਤੁਹਾਨੂੰ ਪ੍ਰੇਮ ਕਰਾਂਗਾ। ਜੇ ਤੁਸੀਂ ਮੈਨੂੰ ਗਲਤ ਬੋਲੋਗੇ ਤਾਂ ਮੈਂ ਤਾਂ ਫਿਰ ਵੀ ਤੁਹਾਡੇ ਲਈ ਪ੍ਰਾਰਥਨਾ ਕਰੂੰਗਾ, ਵਚਨ ਪੜੂੰਗਾ ਕਿ ਪ੍ਰਭੂ ਇਹਨਾਂ ਨੂੰ ਅਕਲ ਦੇ, ਇਹਨਾਂ ਨੂੰ ਗਿਆਨ ਦੇ, ਇਹਨਾਂ ਨੂੰ ਬੁੱਧ ਦੇ। ਉਸੇ ਤਰ੍ਹਾਂ ਪਰਮੇਸ਼ਰ ਆ, ਪਰਮੇਸ਼ਰ ਨੇ ਸਾਨੂੰ ਇਹ ਚੀਜ਼ ਸਿਖਾਈ ਆ ਕਿ ਚਾਹੇ ਲੱਖ ਲੋਕ ਮਾੜਾ ਬੋਲ ਲੈਣ, ਚਾਹੇ ਲੱਖ ਕੁਛ ਕਰ ਲੈਣ, ਪਰ ਪਰਮੇਸ਼ਰ ਆਪਣੇ ਲੋਕਾਂ ਦਾ ਫਾਇਦਾ ਹੀ ਸੋਚਦਾ। ਹਾਲੇਲੂਇਆ।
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 ਆਤਮਿਕ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਤਬਦੀਲ ਕਰਨ ਦੀ ਸੋਚਦਾ ਹੈ। ਹਾਲੇਲੂਇਆ।
ਹਾਲੇਲੂਇਆ।
ਮੱਤੀ ਦੀ ਅੰਜੀਲ ਉਹਦਾ ਸੋਲਾਂ ਅਧਿਆਏ ਤਾਂ ਵਚਨ ਅਸੀਂ ਤੇਤੀ ਪੜਾਂਗੇ, ਸੌਰੀ ਤੇਈ ਵਚਨ ਪੜਾਂਗੇ। ਲਿਖਿਆ ਹੈ, ਪਰ ਉਹਨੇ ਮੁੜ ਕੇ ਪਤਰਸ ਨੂੰ ਆਖਿਆ, ਹੇ ਸ਼ੈਤਾਨ, ਮੈਥੋਂ ਪਿੱਛੋਂ ਹਟ, ਤੂੰ ਮੇਰੇ ਲਈ ਠੋਕਰ ਹੈ, ਕਿਉਂ ਜੋ ਤੂੰ ਪਰਮੇਸ਼ਰ ਦੀਆਂ ਨਹੀਂ ਪਰ ਮਨੁੱਖਾਂ ਦੀਆਂ ਗੱਲਾਂ ਦਾ ਧਿਆਨ ਰੱਖਦਾ ਹੈ।
ਰੱਖਦਾ।
ਹਾਲੇਲੂਇਆ। ਇੱਥੇ ਅਸੀਂ ਕੀ ਪੜਿਆ? ਤੁਹਾਨੂੰ ਪਰੇਸ਼ਾਨੀ ਹੋਊਗੀ, ਸ਼ੈਤਾਨ ਸਾਨੂੰ ਮਨੁੱਖਾਂ ਦੀਆਂ ਗੱਲਾਂ ਦੇ ਵਿੱਚ ਲਿਆ ਲਿਆ ਕੇ ਪਰੇਸ਼ਾਨ ਕਰੇਗਾ। ਪਤਰਸ ਉਸ ਸਮੇਂ ਪਰੇਸ਼ਾਨ ਸੀ ਸ਼ੈਤਾਨ ਦੇ ਦੁਆਰਾ, ਜਦੋਂ ਪ੍ਰਭੂ ਯਿਸੂ ਮਸੀਹ ਆਪਣੇ ਆਪ ਨੂੰ ਕਰੂਸੀਫਾਈ ਕਰਨ ਦੇ ਲਈ ਦੇ ਰਹੇ ਸੀ। ਤੇ ਪਤਰਸ ਕਹਿ ਰਿਹਾ ਸੀ ਕਿ ਪਰਮੇਸ਼ਵਰ, ਮੈਂ ਕਹਿੰਦਾ ਕਿ ਤੂੰ ਕਰੂਸ ਉੱਪਰ ਨਾ ਚੜੇ। ਤੇ ਪਰਮੇਸ਼ਰ ਨੇ ਕੀ ਕਿਹਾ? ਕਹਿੰਦਾ, ਹੇ ਪਤਰਸ, ਦੂਰ ਹਟ ਮੇਰੇ ਕੋਲੋਂ, ਕਿਉਂਕਿ ਤੂੰ ਸ਼ੈਤਾਨ ਵੱਲੋਂ। ਹਾਲੇਲੂਇਆ।
ਹਾਲੇਲੂਇਆ।
ਇਸੇ ਲਈ ਸਾਨੂੰ ਪਰੇਸ਼ਾਨ ਕਰਨ ਦੇ ਲਈ, ਬਹੁਤ ਕੁਝ ਕਰਨ ਦੇ ਲਈ ਸ਼ੈਤਾਨ ਆਵੇਗਾ ਜਦੋਂ ਅਸੀਂ ਪ੍ਰਭੂ ਦੇ ਪਿੱਛੇ ਚੱਲਾਂਗੇ। ਜੇ ਅਸੀਂ ਕਹੀਏ ਨਾ ਕਿ ਸਾਨੂੰ ਪਰੇਸ਼ਾਨ ਨਾ ਕੋਈ ਕਰੇ, ਸਾਨੂੰ ਕੋਈ ਦੁਖੀ ਨਾ ਕਰੇ, ਉਦੋਂ ਸ਼ੈਤਾਨ ਵਿੱਚ ਆਉਂਦਾ ਹੀ ਆਉਂਦਾ। ਹਾਲੇਲੂਇਆ।
ਹਾਲੇਲੂਇਆ।
ਇੱਕ ਗਵਾਹੀ ਬਾਈ ਜੀ ਤੋਂ ਪੁੱਛਾਂਗੇ।
ਇੱਕ ਹਫ਼ਤਾ ਹੋ ਗਿਆ ਬਾਈ, ਸ਼ੈਤਾਨ ਪਰੇਸ਼ਾਨ ਕਰਦਾ ਕਿ ਨਹੀਂ ਕਰਦਾ? ਕਰਦਾ। ਕਿਉਂ ਕਰਦਾ? ਨਾਲੇ ਉਸ ਇਨਸਾਨ ਦੇ ਵਿੱਚ ਜਿਹੜੇ ਵਿੱਚ ਇਨਸਾਨ ਵਿੱਚ ਸ਼ੈਤਾਨ ਕੰਮ ਕਰਦਾ ਨਾ, ਉਸ ਨੂੰ ਮੈਂ ਬੜੇ ਪ੍ਰੇਮ ਨਾਲ ਸਮਝਾਇਆ ਕਿ ਮੈਂ ਪ੍ਰਚਾਰ ਕਰਦਾ, ਮੈਂ ਫਾਲਤੂ ਬੋਲਣਾ ਨਹੀਂ, ਨਾ ਮੈਂ ਉੱਚੀ ਆਵਾਜ਼ 'ਚ ਬੋਲਣਾ, ਤੂੰ ਮੈਨੂੰ ਆਵਾਜ਼ ਘੱਟ ਨਾ ਬੋਲਿਆ ਕਰ। ਫਿਰ ਵੀ ਉਹ ਬਹੁਤ ਜ਼ਿਆਦਾ ਬੋਲਦਾ, ਬਹੁਤ ਬੜਾ, ਬੜਾ ਕੁਛ ਕਰਦਾ, ਪਰ ਅਸੀਂ ਫਿਰ ਵੀ ਬਾਈ ਨੂੰ ਕੁਛ ਪ੍ਰਾਰਥਨਾ ਕਰਦੇ ਰਹਿੰਦੇ ਵਰਕ ਉੱਪਰ। ਤੇ ਸ਼ੈਤਾਨ ਪਰੇਸ਼ਾਨ ਕਰਦਾ ਕਿ ਨਹੀਂ ਕਰਦਾ?
ਕਰਦਾ।
ਜੇ ਮੈਂ ਕਹਾਂ ਮੈਂ ਪਾਸਟਰ ਹਾਂ ਤੇ ਮੈਨੂੰ ਸ਼ੈਤਾਨ ਪਰੇਸ਼ਾਨ ਨਹੀਂ ਕਰੂਗਾ, ਇਹ ਕਦੇ ਨਹੀਂ ਹੋ ਸਕਦਾ। ਸ਼ੈਤਾਨ ਪਰੇਸ਼ਾਨ ਕਰੇਗਾ ਹੀ ਕਰੇਗਾ। ਕਿਉਂ ਕਰੇਗਾ? ਕਿਉਂਕਿ ਸ਼ੈਤਾਨ ਕਹਿੰਦਾ ਕਿਤੇ ਇਹ ਨਾ ਹੋਵੇ ਇਹ ਤਾਂ ਬਚਿਆ ਹੀ ਬਚਿਆ ਤੇ ਨਾਲ ਦੂਜਿਆਂ ਨੂੰ ਵੀ ਹੋਰ ਵੀ ਬਚਾਈ ਜਾਂਦਾ ਹੈ, ਇਹਨੂੰ ਪਹਿਲਾਂ ਸਿੱਟੋ। ਹਾਲੇਲੂਇਆ। ਇਹਨੂੰ ਪਹਿਲਾਂ ਦੁੱਖ ਦਿਓ। ਇਸੇ ਲਈ ਸਾਨੂੰ ਪ੍ਰਾਰਥਨਾ ਕਰਦੇ ਰਹਿਣਾ ਚਾਹੀਦਾ।
ਚਾਹੀਦਾ।
ਹਾਲੇਲੂਇਆ।
ਹਾਲੇਲੂਇਆ।
ਤਾਂ ਇਸੇ ਤਰ੍ਹਾਂ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਕਰੂਸੀਫਾਈ ਕਰ ਰਹੇ ਸੀ ਤਾਂ ਲਿਖਿਆ, ਪਰ ਯਿਸੂ ਨੇ ਪਰ ਉਹਨੇ ਮੁੜ ਕੇ ਪਤਰਸ ਨੂੰ ਆਖਿਆ, ਹੇ ਸ਼ੈਤਾਨ, ਮੈਥੋਂ ਪਿੱਛੇ ਹਟ, ਤੂੰ ਮੇਰੇ ਲਈ ਠੋਕਰ ਹੈ, ਤੂੰ ਮੇਰੇ ਲਈ ਠੋਕਰ ਹੈ, ਤੂੰ ਮੈਨੂੰ ਪਰਮੇਸ਼ਰ ਦੇ ਉਸ ਰਾਸਤੇ ਤੇ ਚੱਲਣ ਤੋਂ ਰੋਕਦਾ ਹੈ। ਮੈਂ ਤੈਨੂੰ ਕਹਿੰਦਾ ਤੂੰ ਮੇਰੇ ਤੋਂ ਦੂਰ ਹੋ ਕਿ ਮੈਂ ਪਰਮੇਸ਼ਰ ਦੇ ਉਸ ਰਾਸਤੇ ਨੂੰ ਪੂਰਿਆਂ ਕਰ ਲਵਾਂ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਪਿੱਛੇ ਹਟ, ਤੂੰ ਮੇਰੇ ਲਈ ਠੋਕਰ ਹੈ, ਤੂੰ ਪਰਮੇਸ਼ਰ ਦੀਆਂ ਨਹੀਂ ਪਰ ਮਨੁੱਖਾਂ ਦੀਆਂ ਗੱਲਾਂ ਦਾ ਧਿਆਨ ਰੱਖਦਾ ਹੈ। ਪਰਮੇਸ਼ਰ ਦੀਆਂ ਗੱਲਾਂ ਕੀ ਆ? ਕਿ ਤੁਸੀਂ ਮੇਰੇ ਲਈ ਪ੍ਰਚਾਰ ਕਰੋ, ਤੁਸੀਂ ਮੇਰੇ ਲਈ ਸੇਵਕਾਈ ਕਰੋ, ਦੁੱਖ ਸੁੱਖ ਸਹਿ ਕੇ ਮੇਰੇ ਨਾਮ ਦੀ ਮਹਿਮਾ ਕਰੋ, ਹਰ ਦੁੱਖ ਦੇ ਵਿੱਚ, ਮੁਸੀਬਤ ਦੇ ਵਿੱਚ ਤੁਸੀਂ ਮੇਰਾ ਧੰਨਵਾਦ ਕਰੋ। ਕੀ ਲਿਖਿਆ ਵਚਨ ਦੇ ਵਿੱਚ? ਕਹਿੰਦੇ ਜੇ ਤੁਸੀਂ ਦੁਖੀ ਹੋ ਤਾਂ ਪ੍ਰਾਰਥਨਾ ਕਰੋ, ਠੀਕ ਆ। ਜੋ ਤੁਸੀਂ ਖੁਸ਼ ਹੋ ਤਾਂ ਆਤਮਿਕ ਗੀਤ ਗਾ ਕੇ ਉਹਦਾ ਧੰਨਵਾਦ ਕਰੋ ਦਸਵੰਧਾਂ ਦੇ ਭੇਟਾਂ ਨਾਲ। ਤੇ ਅਸੀਂ ਦੁੱਖ ਦੇ ਵਿੱਚ ਵੀ ਪ੍ਰਭੂ ਦਾ ਧੰਨਵਾਦ ਕਰਨਾ ਤੇ ਸੁੱਖ ਦੇ ਵਿੱਚ ਵੀ ਪ੍ਰਭੂ ਦਾ ਧੰਨਵਾਦ ਕਰਨਾ ਹੈ। ਹੁਣ ਕਈ ਕਹਿੰਦੇ ਮੇਰੇ 'ਚ ਦੁੱਖ ਆ ਗਿਆ, ਮੈਂ ਪ੍ਰਾਰਥਨਾ ਨਹੀਂ ਕਰਨੀ। ਮੇਰੇ ਭੈਣੋ ਤੇ ਭਰਾਵੋ, ਦੁੱਖ ਆਉਣ ਦਾ ਕਾਰਨ ਇਹ ਆ ਅਸੀਂ ਪ੍ਰਭੂ ਤੋਂ ਦੂਰ ਹੁੰਨੇ ਆ ਤੇ ਪ੍ਰਭੂ ਕਹਿੰਦਾ ਮੈਂ ਇਹਨਾਂ ਨੂੰ ਆਪਣੇ ਨਜ਼ਦੀਕ ਕਰਾਂ। ਹਾਲੇਲੂਇਆ। ਇਸ ਲਈ ਸਾਨੂੰ ਯਿਸੂ ਮਸੀਹ ਨੇ ਕਦੇ ਇਹ ਨਹੀਂ ਕਿਹਾ ਕਿ ਤੈਨੂੰ ਦੁੱਖ ਨਹੀਂ ਆਊਗਾ ਤੇ ਤੂੰ ਤੰਦਰੁਸਤ ਹੋਵੇਂਗਾ, ਤੇਰੇ ਕੋਲੇ ਧਨ ਹੋਊਗਾ, ਤੇਰੇ ਕੋਲੇ ਪੈਸਾ, ਪ੍ਰਾਪਰਟੀ ਫੁੱਲ ਹੋਊਗੀ।
ਹਾਲੇਲੂਇਆ।
ਨਹੀਂ, ਯਿਸੂ ਨੇ ਕਿਹਾ ਤੂੰ ਸੰਸਾਰਿਕ ਪੱਖੋਂ ਜ਼ੀਰੋ ਬਣ, ਮੈਂ ਤੈਨੂੰ ਆਤਮਿਕ ਪੱਖੋਂ ਹੀਰੋ ਬਣਾ। ਹਾਲੇਲੂਇਆ। ਹੁਣ ਦੇਖਣਾ ਇਹ ਆ ਕਿ ਅਸੀਂ ਆਪਣੇ ਪੇਟ ਦੀ ਪੂਜਾ ਕਰਨੀ ਆ ਜਾਂ ਅਸੀਂ ਪਰਮੇਸ਼ਰ ਦੀ ਪੂਜਾ ਕਰਨੀ ਆ।
ਹਾਲੇਲੂਇਆ।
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 ਅਸੀਂ ਸੰਸਾਰਿਕ ਪੱਖੋਂ ਜ਼ੀਰੋ ਹੋ ਜਾਈਏ ਲੇਕਿਨ ਅਸੀਂ ਆਤਮਿਕ ਪੱਖੋਂ ਹੀਰੋ ਬਣ ਜਾਈਏ। ਇਹੀ ਸਾਡੀ ਸਾਰਿਆਂ ਦੀ ਪ੍ਰਾਰਥਨਾ ਹੋਣੀ ਚਾਹੀਦੀ ਹੈ। ਹਾਲੇਲੂਇਆ।
ਹਾਲੇਲੂਇਆ।
ਔਰ ਤੀਜੀ ਗੱਲ ਆ, ਤੁਹਾਨੂੰ ਦੁੱਖ ਝੱਲਣਾ ਪਵੇਗਾ, ਸਾਨੂੰ ਕਸ਼ਟ ਸਹਿਣਾ ਪਵੇਗਾ ਪਰਮੇਸ਼ਰ ਦੇ ਪਿੱਛੇ ਚੱਲ ਕੇ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਪਿੱਛੇ ਚੱਲ ਕੇ ਸਾਨੂੰ ਕਸ਼ਟ ਝੱਲਣਾ ਪਵੇਗਾ। ਇਹ ਨਹੀਂ ਕਿ ਅਸੀਂ ਕਹੀਏ ਕਿ ਪਰਮੇਸ਼ਰ ਅਸੀਂ ਤੇਰੇ ਪਿੱਛੇ ਚੱਲਦੇ, ਸਾਨੂੰ ਕਸ਼ਟ ਨਹੀਂ ਹੋਣਾ ਚਾਹੀਦਾ, ਸਾਨੂੰ ਦੁੱਖ ਨਹੀਂ ਹੋਣੀ ਚਾਹੀਦੀ। ਨਹੀਂ ਨਹੀਂ ਨਹੀਂ, ਸਭ ਕੁਝ ਹੋਵੇਗਾ। ਮੱਤੀ ਦੀ ਅੰਜੀਲ ਉਹਦਾ ਚੌਵੀ ਅਧਿਆਏ ਵਚਨ ਨੌਂ ਪੜਾਂਗੇ। ਇੱਥੇ ਕੀ ਲਿਖਿਆ ਹੈ? ਤਦ ਉਹ ਤੁਹਾਨੂੰ ਬਿਪਤਾ ਲਈ ਫੜਵਾ ਦੇਣਗੇ ਔਰ ਤੁਹਾਨੂੰ ਮਰਵਾ ਮਾਰ ਦੇਣਗੇ ਅਤੇ ਮੇਰੇ ਨਾਮ ਦੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ ਅਤੇ ਉਸ ਸਮੇਂ ਬਤੇਰੇ ਠੋਕਰ ਖਾਣਗੇ ਅਤੇ ਇੱਕ ਦੂਏ ਨੂੰ ਫੜਵਾਏਗਾ ਅਤੇ ਇੱਕ ਦੂਏ ਨਾਲ ਵੈਰ ਰੱਖੇਗਾ ਔਰ ਬਹੁਤ ਸਾਰੇ ਝੂਠੇ ਨਬੀ ਉੱਠਣਗੇ ਅਤੇ ਬਥੇਰਿਆਂ ਨੂੰ ਭੁਲਾਵੇ ਵਿੱਚ ਪਾ ਦੇਣਗੇ ਅਤੇ ਕੁਧਰਮ ਦੇ ਵਧਣ ਕਰਕੇ ਬਹੁਤਾਂ ਦੀ ਪ੍ਰੀਤ ਠੰਡੀ ਹੋ ਜਾਵੇਗੀ, ਪਰ ਜਿਹੜਾ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਏਗਾ। ਅਤੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਸਾਰੀ ਦੁਨੀਆ ਵਿੱਚ ਕੀਤਾ ਜਾਵੇਗਾ, ਸਭ ਕੌਮਾਂ ਉਸ ਉੱਤੇ ਸਾਖੀ ਹੋਵੇਗੀ ਤੇ ਅਤੇ ਅੰਤ ਆ ਜਾਵੇਗਾ। ਹਾਲੇਲੂਇਆ।
ਹਾਲੇਲੂਇਆ।
ਦੇਖੋ, ਸਾਰੀਆਂ ਕੌਮਾਂ ਸਾਡੇ ਨਾਲ ਕੀ ਰੱਖਣਗੀ? ਵੈਰ ਰੱਖਣਗੀਆਂ। ਅਸੀਂ ਪਰਮੇਸ਼ਰ ਦੇ ਪਿੱਛੇ ਚੱਲਦੇ ਹਾਂ। ਅਸੀਂ ਕਹੀਏ ਨਾ ਸਾਨੂੰ ਦੁੱਖ ਨਹੀਂ ਹੋਣਾ ਮਸੀਹ ਦੇ ਪਿੱਛੇ ਚੱਲ ਕੇ, ਇਹ ਛੱਡ ਦਿਓ ਫਿਰ ਤੁਸੀਂ ਪ੍ਰਭੂ ਨੂੰ। ਦੁੱਖ ਤਾਂ ਝੱਲਣਾ ਹੀ ਪਵੇਗਾ, ਮਸੀਹ ਦੇ ਲਈ ਦੁੱਖ ਝੱਲਣਾ ਪਵੇਗਾ। ਦੇਖੋ, ਪਤਰਸ ਸੀ, ਉਹ ਉਲਟਾ ਕਰੂਸ ਦੇ ਉੱਪਰ ਚੜਾਇਆ ਗਿਆ। ਤਮੋਥੀ ਸੀ, ਉਸ ਨੂੰ ਮਾਰਿਆ ਗਿਆ, ਕੁੱਟਿਆ ਗਿਆ ਔਰ ਕੈਫਾ ਸੀ, ਉਸ ਨੂੰ ਵੀ ਕੁੱਟਿਆ ਮਾਰਿਆ ਗਿਆ। ਕਿਹੜਾ ਚੇਲਾ ਜਿਹੜਾ ਪਰਮੇਸ਼ਰ ਦਾ ਦੁੱਖ ਨਹੀਂ ਝੱਲਿਆ ਜਿਹਨੇ? ਪੌਲਸ ਕਹਿੰਦਾ ਮੈਂ ਤਿੰਨ ਵਾਰੀ ਕੋੜੇ ਖਾਧੇ, ਬੈਂਤਾਂ ਨਾਲ ਕੁੱਟਿਆ ਗਿਆ, ਭੁੱਖ ਮਰੀ ਦੇ ਵਿੱਚ ਮੈਂ ਰਿਹਾ, ਇੱਕੋ ਕੁੜਤੇ ਨਾਲ ਕਹਿੰਦਾ ਮੈਂ ਕਈ ਕਈ ਦਿਨ ਸਾਲ ਟਪਾਏ, ਤਿੰਨ ਸਾਲ ਕਹਿੰਦੇ ਇੱਕੋ ਕੁੜਤੇ ਨਾਲ ਪੰਜਾਬ ਟਪਾਏ। ਉਹ ਦੁੱਖ ਨਹੀਂ ਸੀਗਾ ਉਹਦੇ ਲਈ, ਸੁਖੀ ਤਾਂ ਨਹੀਂ ਸੀ ਨਾ ਉਹ, ਦੁੱਖ ਸੀ। ਪਰ ਲਾਸਟ ਤੇ ਪੌਲਸ ਨੇ ਕਹਿੰਦਾ ਕਹਿੰਦਾ ਮੈਂ ਮਸੀਹ ਦਾ ਇੱਕ ਕੈਦੀ ਹਾਂ, ਮਸੀਹ ਨੇ ਮੈਨੂੰ ਕੈਦੀ ਦੀ ਤਰ੍ਹਾਂ ਰੱਖਿਆ ਹੈ। ਹੁਣ ਕੈਦੀ ਕੀ ਹੁੰਦਾ? ਕੈਦੀ ਨੂੰ ਆਜ਼ਾਦੀ ਹੁੰਦੀ ਖਾਣ ਪੀਣ ਦੀ, ਕੈਦੀ ਨੂੰ ਆਜ਼ਾਦੀ ਹੁੰਦੀ ਘੁੰਮਣ ਦੀ, ਕੈਦੀ ਨੂੰ ਆਜ਼ਾਦੀ ਹੁੰਦੀ ਹੈ ਮੌਜ ਮਸਤੀ ਕਰਨ ਦੀ। ਮਸੀਹ ਦੇ ਪਿੱਛੇ ਚੱਲ ਕੇ ਅਸੀਂ ਕੈਦੀ ਹਾਂ। ਹਾਲੇਲੂਇਆ।
ਹਾਲੇਲੂਇਆ।
ਕਿੰਨੇ ਜਣੇ ਸਮਝਦੇ ਅਸੀਂ ਮਸੀਹ ਦੇ ਕੈਦੀ ਹਾਂ? ਮੈਂ ਤਾਂ ਕੈਦੀ ਦੋਵੇਂ ਹੱਥਾਂ ਨਾਲ ਕਹਿੰਦਾ। ਤਾਂ ਜੋ ਮਸੀਹ ਸਾਨੂੰ ਨਾ ਤਾਂ ਨੱਚਣ ਦਿੰਦਾ ਗੰਦੇ ਗਾਣਿਆਂ ਤੇ, ਨਾ ਸਾਨੂੰ ਟੱਪਣ ਦਿੰਦਾ, ਨਾ ਸਾਨੂੰ ਹੁੱਲੜਬਾਜ਼ੀ ਕਰਨ ਦਿੰਦਾ, ਨਾ ਸਾਨੂੰ ਮੌਜ ਮਸਤੀਆਂ ਕਰਨ ਦਿੰਦਾ, ਪਰ ਪਰਮੇਸ਼ਰ ਪ੍ਰੇਮ ਤੇ ਆਦਰ ਕਰਨ ਨੂੰ ਕਹਿੰਦਾ। ਹਾਲੇਲੂਇਆ।
ਹਾਲੇਲੂਇਆ।
ਅੱਜ ਮੇਰੇ ਭੈਣਾਂ ਤੇ ਭਰਾਵੋ, ਡੀਜੇ ਲਾ ਕੇ ਚਰਚ ਉੱਪਰ ਨੱਚਿਆ ਜਾਂਦਾ, ਉਹ ਗਲਤ ਹੈ।
ਕਿਸ ਚੀਜ਼ ਦੀ ਖੁਸ਼ੀ ਮਨਾਈ ਜਾ ਰਹੀ ਆ? ਪਰਮੇਸ਼ਰ ਕਹਿੰਦਾ ਦੁੱਖ ਝੱਲਣਾ ਪਵੇਗਾ, ਸਾਨੂੰ ਨੱਚਣਾ। ਕਹਿੰਦਾ ਲਾੜਾ ਜਦੋਂ ਬਰਾਤੀਆਂ ਦੇ ਨਾਲ ਨਾ ਹੋਵੇਗਾ ਤੇ ਉਹ ਰੋਣਗੇ, ਰੋਣਗੇ, ਪਿੱਟਣਗੇ ਤੇ ਵਰਤ ਰੱਖਣਗੇ ਤੇ ਪ੍ਰਾਰਥਨਾ ਕਰਨਗੇ ਤੇ ਤਦ ਲਾੜਾ ਆ ਜਾਵੇ। ਤੇ ਹੁਣ ਸਮਾਂ ਰੋਣ ਦਾ ਕਿ ਸਾਡਾ ਨੱਚਣ ਦਾ?
ਇਹਨੇ ਆਪ ਨੂੰ ਲਾੜਾ ਕਿਹਾ।
ਯਿਸੂ ਮਸੀਹ ਕਹਿੰਦੇ ਜਦੋਂ ਬਰਾਤੀਆਂ ਦੇ ਨਾਲ ਲਾੜਾ ਨਾ ਹੋਊਗਾ, ਹੁਣ ਲਾੜਾ ਸਾਡਾ ਕਿੱਥੇ ਆ?
ਉਹ ਨੇ ਆਪ ਨੂੰ ਆਖਿਆ ਉਹਨਾਂ ਦਾ।
ਯਿਸੂ ਲਾੜਾ ਨਾ ਸਾਡਾ, ਉਹ ਸਵਰਗ 'ਚ ਆ, ਤੇ ਸਵਰਗ ਤੇ ਸਾਡੇ ਲਈ ਧਰਤੀ ਤੇ ਆਊਗਾ ਤੇ ਸਾਨੂੰ ਰੋਣਾ ਚਾਹੀਦਾ ਨਾ।
ਹਾਂ।
ਤੇ ਕਹਿੰਦਾ ਤੁਸੀਂ ਰੋ, ਤੇ ਕਹਿੰਦਾ ਪਰਮੇਸ਼ਰ ਅੱਗੇ ਅਰਦਾਸਾਂ ਕਰੋ ਕਿ ਪ੍ਰਭੂ ਜਦੋਂ ਤੂੰ ਨਿਆਂ ਕਰੇ ਦੁਨੀਆ ਦਾ ਤਾਂ ਬੜੇ ਢੰਗ ਤਰੀਕੇ ਨਾਲ ਨਿਆਂ ਕਰੇ, ਤੇ ਸਾਡਾ ਜਿਹੜਾ ਲੇਖਾ ਜੋਖਾ ਨਾ ਤੂੰ ਸਾਨੂੰ ਆਪਣੇ ਉਹਨਾਂ ਕੰਮਾਂ ਤੋਂ ਬਖਸ਼ ਦੇਈਂ। ਤੇ ਪ੍ਰਭੂ ਅਸੀਂ ਤੇਰੇ ਅੱਗੇ ਪ੍ਰਾਰਥਨਾ ਕਰਦੇ, ਕਹਿੰਦਾ ਵਚਨ ਕਿ ਸਾਨੂੰ ਉਹ ਪਾਪ, ਉਹ ਦੁੱਖ, ਮੁਸੀਬਤ ਤੋਂ ਦੂਰ ਰੱਖ। ਪਰ ਅੱਜ ਚਰਚਾਂ ਦੇ ਵਿੱਚ ਨੱਚਿਆ ਜਾ ਰਿਹਾ, ਮੌਜ ਮਸਤੀਆਂ ਕੀਤੀਆਂ ਜਾ, ਭੰਗੜੇ ਪਾਏ ਜਾ ਰਿਹਾ, ਪ੍ਰਚਾਰ ਦਾ ਕੋਈ ਨਾਮੋ ਨਿਸ਼ਾਨ। ਕਹਿੰਦਾ ਕੁਧਰਮ ਦੇ ਵਧਣ ਕਰਕੇ ਵਧਿਆ ਪਿਆ ਕਿ ਨਹੀਂ ਵਧਿਆ ਪਿਆ? ਕੁਧਰਮ ਦੇ ਵਧਣ ਕਰਕੇ ਬਹੁਤਿਆਂ ਦੀ ਪ੍ਰੀਤ ਠੰਡੀ ਪੈ ਜਾਵੇਗੀ। ਹੁਣ ਉਹੀ ਜਿਹੜੀ ਚਰਚ ਦੇ ਵਿੱਚ ਅੱਜ ਨੱਚੀ ਟੱਪੀ ਜਾਂਦੇ, ਸਾਲ ਨੱਚਣਗੇ, ਦੋ ਸਾਲ ਨੱਚਣਗੇ, ਤਿੰਨ ਸਾਲ ਨੱਚਣਗੇ, ਤੇ ਜਦੋਂ ਉਹ ਪ੍ਰਚਾਰ ਕਰਨਗੇ ਤੇ ਕਿਸੇ ਨੇ ਖੜਨਾ ਤੱਕ ਨਹੀਂ, ਖੜਨਾ ਤੱਕ ਨਹੀਂ ਆ। ਹਾਲੇਲੂਇਆ।
ਹਾਲੇਲੂਇਆ।
ਹੁਣ ਇੱਕ ਮੈਂ ਛੋਟੀ ਜਿਹੀ ਗੱਲ ਕਰਦਾ, ਜੇ ਅਸੀਂ ਕਿਸੇ ਨੂੰ ਰੋਜ਼ਾਨਾ ਖਵਾਂ ਖੰਡ ਖਵਾਈਏ, ਰੋਜ਼ਾਨਾ ਖੰਡ ਖਵਾਈਏ, ਰੋਜ਼ਾਨਾ ਖੰਡ ਖਵਾਈਏ, ਰੋਜ਼ਾਨਾ ਖੰਡ ਖਵਾਈਏ, ਰੋਜ਼ਾਨਾ ਖੰਡ ਖਵਾਈਏ, ਉਹਨੂੰ ਆਦਤ ਲੱਗ ਜਾਂਦੀ। ਉਸੇ ਤਰ੍ਹਾਂ ਜੇ ਅਸੀਂ ਕਿਸੇ ਨੂੰ ਜਰਦਾ ਜਾਂ ਬੀੜੀਆਂ ਪਵਾਈਏ ਜਾਂ ਦਾਰੂ ਪਈਏ, ਰੋਜ਼ਾਨਾ ਪਈਏ, ਰੋਜ਼ਾਨਾ ਪਈਏ, ਉਹਨੂੰ ਆਦਤ ਲੱਗ ਜਾਂਦੀ ਹੈ, ਉਹ ਉਹੀ ਚੀਜ਼ ਭਾਲੂਗਾ ਨਾ।
ਗੱਲ ਉਹ
ਤੇ ਜੇ ਅਸੀਂ ਉਹਨੂੰ ਕਵਾਂਗੇ ਵੀ ਇਹਨੂੰ ਛੱਡ ਕੇ ਤੇ ਹੁਣ ਸਹੀ ਪਾਸੇ ਆ, ਉਹਨੇ ਆਉਣਾ ਹੀ ਨਹੀਂ।
ਹੂੰ।
ਉਸੇ ਤਰ੍ਹਾਂ ਜਿੰਨੇ ਵੀ ਚਰਚਾਂ ਦੇ ਵਿੱਚ ਅੱਜ ਇਹ ਕੰਮ ਹੁੰਦੇ ਪਏ ਆ, ਮੈਂ ਕਹਿਣਾ ਚਾਹਣਾ ਚਰਚ ਦੇ ਵਿੱਚ ਪ੍ਰਚਾਰ ਕਰੋ, ਪਰਮੇਸ਼ਰ ਦੇ ਕਲਾਮ ਨੂੰ ਖੋਲੋ, ਸਖਤਾਈ ਦਾ ਪ੍ਰਚਾਰ, ਸੱਚਾ ਪ੍ਰਚਾਰ ਕਰੋ ਕਿ ਲੋਕ ਪਰਮੇਸ਼ਰ ਦੇ ਆਉਣ ਦੀ ਤਿਆਰੀ ਕਰ ਸਕਣ, ਕਿਉਂਕਿ ਪ੍ਰਭੂ ਯਿਸੂ ਮਸੀਹ ਬਹੁਤ ਜਲਦ ਆ ਰਹੇ ਆ।
ਹਾਂ।
ਤੇ ਜੇ ਉਹ ਤਿਆਰੀ ਨਹੀਂ ਸਾਡੀ ਹੋ ਰਹੀ ਤੇ ਜੇ ਅਸੀਂ ਨੱਚੀ ਟੱਪੀ ਜਾ ਰਹੇ ਹਾਂ, ਤੇ ਜਦੋਂ ਬਸ ਸਾਨੂੰ ਪਤਾ ਲੱਗਿਆ ਵੀ ਯਿਸੂ ਤਾਂ ਆਉਣ ਵਾਲੇ ਆ, ਤੇ ਅਸੀਂ ਇਹਨਾਂ ਨੂੰ ਕਹੀਏ ਵੀ ਵਚਨ ਪੜ੍ਹੋ, ਉਹਨਾਂ ਨੇ ਕਹਿਣਾ ਅਸੀਂ ਪੜ੍ਹਦੇ ਹੀ ਨਹੀਂ, ਅਸੀਂ ਤਾਂ ਨੱਚਾਂਗੇ। ਯਿਸੂ ਨੇ ਕਹਿਣਾ ਮੈਂ ਨਚਾਰ ਨਹੀਂ, ਮੈਂ ਆਤਮਿਕ ਲੋਕ ਭਾਲਦਾ, ਆਤਮਿਕ ਜਿਹੜੇ ਸੰਯਮੀ ਆ, ਗੰਭੀਰ ਆ।
ਹੂੰ।
ਪਰਮੇਸ਼ਰ ਦੀ ਜਿਹੜੀ ਸੇਵਕਾਈ ਆ ਮੇਰੇ ਭੈਣ ਤੇ ਭਰਾਈ ਭਰਾਵੋ ਗੰਭੀਰ ਆ। ਹੁਣ ਮੰਨ ਕੇ ਚੱਲੋ, ਇੱਕ ਚੀਜ਼ ਸੋਚ ਕੇ ਵੇਖੋ, ਕੋਈ ਦੁਖੀ ਹੋਵੇ, ਕੋਈ ਬਿਮਾਰ ਹੋਵੇ ਤੇ ਅਸੀਂ ਉਹਦੇ ਕੋਲ ਨੱਚੀ ਟੱਪੀ ਜਾਈਏ, ਉਹ ਕੀ ਕਹੂਗਾ?
ਉਹ ਚੰਗਾ ਨਹੀਂ,
ਤੈਨੂੰ ਕੋਈ ਚੜ੍ਹੀ ਲੱਥੀ ਦੀ ਹੈ? ਤੈਨੂੰ ਕੋਈ ਸ਼ਰਮ ਹੈ?
ਚੰਗਾ ਨਹੀਂ ਲੱਗਣਾ ਉਹਨੂੰ।
ਉਸੇ ਤਰ੍ਹਾਂ ਚਰਚ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਆਉਂਦੇ ਆ। ਹੁਣ ਬਜ਼ੁਰਗ ਪ੍ਰਾਰਥਨਾ ਕਰਨ ਆਉਂਦੇ ਆ, ਵਚਨ ਪੜ੍ਹਨ ਆਉਂਦੇ ਆ, ਤੇ ਸਭ ਕੁਝ ਕਰਨ ਆਉਂਦੇ ਨਾ, ਤੇ ਲੇਕਿਨ ਉੱਥੇ ਇੱਕ ਹੋ ਕੀ ਰਿਹਾ, ਨੱਚ ਟੱਪ ਹੋ। ਮੇਰੇ ਭੈਣ ਤੇ ਭਰਾਵੋ, ਖੁਸ਼ੀ ਨਹੀਂ, ਗੰਭੀਰਤਾਈ ਲਿਆਓ। ਆਪਣੇ ਵਿੱਚ ਗੰਭੀਰਤਾ ਹੀ ਹੋਣੀ ਚਾਹੀਦੀ ਆ। ਪਰਮੇਸ਼ਰ ਦਾ ਵਚਨ ਕਹਿੰਦਾ ਉਪਦੇਸ਼ਕ ਨੂੰ ਚਾਹੀਦਾ ਕਿ ਉਹ ਗੰਭੀਰਤਾ ਦੇ ਨਾਲ ਪ੍ਰਚਾਰ ਕਰੇ। ਮੈਂ ਉਸ ਟੌਪਿਕ ਵੱਲ ਜਾਣਾ ਨਹੀਂ ਚਾਹੁੰਦਾ। ਜਦੋਂ ਅਸੀਂ ਤੀਸੁਸ ਦੀ ਪੱਤਰੀ ਪੜ੍ਹਦੇ ਨਾ, ਤੀਸੁਸ ਦੀ ਪੱਤਰੀ ਤਿੰਨ ਤਿੰਨ ਅਧਿਆਏ ਆ, ਉਹ ਤਿੰਨੇ ਅਧਿਆਏ ਇੱਕ ਪਾਸਟਰ ਦੇ ਲਈ ਬੋਲੇ ਗਏ ਆ। ਪਾਸਟਰ ਦੇ ਲਈ ਕਿਹਾ ਗਿਆ ਕਿ ਤੂੰ ਬੜੇ ਗੰਭੀਰਤਾ ਨਾਲ ਪ੍ਰਚਾਰ ਕਰ, ਜਿਹੜਾ ਮੁੱਢ ਤੋਂ ਪ੍ਰਚਾਰ ਸੁਣਿਆ ਯਿਸੂ ਮਸੀਹ ਤੋਂ ਉਹ ਪ੍ਰਚਾਰ ਕਰ, ਇਹ ਸੰਸਾਰਿਕ ਗੱਲਾਂ ਦੇ ਵਿੱਚ ਨਾ ਲੋਕਾਂ ਨੂੰ ਰੁਝਾ।
ਹੂੰ।
ਹਾਲੇਲੂਇਆ।
ਹਾਲੇਲੂਇਆ।
ਪਰ ਅੱਜ ਸੰਸਾਰਿਕ ਗੱਲਾਂ ਦੇ ਵਿੱਚ ਰੁਝਾ ਕੇ, ਫਸਾ ਕੇ ਟਾਈਮ ਪਾਸ ਹੋ ਰਿਹਾ ਚਰਚਾਂ। ਇਸ ਲਈ ਮੈਂ ਫਿਰ ਤੋਂ ਉਸੇ ਗੱਲ ਤੇ ਆਉਣਾ ਕਿ ਪ੍ਰਭੂ ਯਿਸੂ ਮਸੀਹ ਨੇ ਕਦੇ ਨਹੀਂ ਕਿਹਾ ਕਿ ਤੁਸੀਂ ਖੁਸ਼ ਹੋਵੋਗੇ, ਪ੍ਰਭੂ ਯਿਸੂ ਮਸੀਹ ਨੇ ਕਦੇ ਨਹੀਂ ਕਿਹਾ ਤੁਸੀਂ ਸੰਤੁਸ਼ਟ ਹੋਵੋਗੇ, ਪ੍ਰਭੂ ਯਿਸੂ ਮਸੀਹ ਨੇ ਕਦੇ ਨਹੀਂ ਕਿਹਾ ਕਿ ਤੁਹਾਨੂੰ ਧੰਨਵਾਨ ਬਣਾ ਦੇਵਾਂਗਾ। ਉਸਨੇ ਕਿਹਾ, ਕਹਿੰਦਾ ਜੇ ਕੋਈ ਇਨਸਾਨ ਸਾਰੇ ਸੰਸਾਰ ਨੂੰ ਖੱਟ ਲਵੇ ਤੇ ਆਪਣੀ ਜਾਨ ਨੂੰ ਗਵਾ ਲੇ, ਉਹਨੂੰ ਕੀ ਲਾਭ ਹੋਇਆ? ਹਾਲੇਲੂਇਆ।
ਹਾਲੇਲੂਇਆ।
ਉਹਨੂੰ ਲਾਭ ਹੋਇਆ ਕੋਈ ਨਹੀਂ ਹੋਇਆ। ਇਸੇ ਲਈ ਇੱਕ ਪ੍ਰਭੂ ਯਿਸੂ ਮਸੀਹ ਨੇ ਉਦਾਹਰਨ ਦਿੱਤੀ ਸੀ। ਇੱਕ ਮਨੁੱਖ ਸੀ, ਉਸਨੇ ਬੜਾ ਮਿਹਨਤ ਕੀਤੀ, ਪੈਸਾ ਇਕੱਠਾ ਕੀਤਾ, ਸੱਤ ਕਮਰੇ ਭਰ ਲਏ ਪੈਸੇ ਰੁਪਈਏ ਦੇ ਨਾਲ, ਧਨ ਦੌਲਤ ਦੇ ਨਾਲ। ਪਰ ਪ੍ਰਭੂ ਯਿਸੂ ਮਸੀਹ ਕਹਿੰਦਾ ਜਿਸ ਦਿਨ ਉਹਨੇ ਕਿਹਾ ਨਾ ਕਿ ਅੱਜ ਤੋਂ ਬਾਅਦ ਮੈਂ ਕੋਈ ਕੰਮ ਨਹੀਂ ਕਰਾਂਗਾ, ਮੈਂ ਇਸ ਧਨ ਦਾ ਆਨੰਦ ਲਵਾਂਗਾ, ਮੌਜ ਕਰਾਂਗਾ, ਮਸਤੀ ਕਰਾਂਗਾ ਇਸ ਧਨ ਨਾਲ, ਜਿਵੇਂ ਚਾਹਾਂਗਾ ਉਵੇਂ ਕਰਾਂਗਾ।
ਹੂੰ। ਹੂੰ।
ਪਰ ਵਚਨ ਕਹਿੰਦਾ, ਬਾਈਬਲ ਕਹਿੰਦੀ, ਯਿਸੂ ਮਸੀਹ ਕਹਿੰਦਾ ਕਹਿੰਦਾ ਉਸੇ ਰਾਤ ਉਸ ਤੋਂ ਉਹਦੀ ਜਾਨ ਲੈ ਲਈ।
ਲਈ।
ਹਾਲੇਲੂਇਆ।
ਹਾਲੇਲੂਇਆ।
ਸਾਨੂੰ ਇੱਕ ਸਕਿੰਟ ਦਾ ਨਹੀਂ ਪਤਾ ਅਸੀਂ ਪਰਮੇਸ਼ਰ ਦੇ ਨਾਲ ਧੋਖਾ ਕਰਕੇ ਕੀ ਕਰ ਲਾਂਗੇ।
ਹਾਂ।
ਹਾਂ।
ਧਨ ਦੌਲਤ ਪਿੱਛੇ ਅਸੀਂ ਧੋਖਾ ਕਰਦੇ ਆ, ਇਹ ਚੰਗੀ ਗੱਲ ਨਹੀਂ ਆ।
ਨਹੀਂ।
ਸਾਨੂੰ ਪਰਮੇਸ਼ਰ ਦਾ ਡਰ ਰੱਖਣਾ ਚਾਹੀਦਾ, ਸਾਨੂੰ ਪਰਮੇਸ਼ਰ ਦੀ ਗੱਲ ਤੇ ਅਮਲ ਕਰਨਾ ਚਾਹੀਦਾ, ਸਾਨੂੰ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਕਿ ਪਰਮੇਸ਼ਰ ਨੇ ਕਿਹਾ ਨਾ ਤਾਂ ਉਹ ਹੰਡਰਡ ਪਰਸੈਂਟ ਹੁੰਦਾ ਹੀ ਆ।
ਹਾਂ।
ਪਰਮੇਸ਼ਵਰ ਕਹਿੰਦਾ ਕਹਿੰਦਾ ਮੈਂ ਜੋ ਮੇਰੇ ਗੁਨਾਹ ਕਰਦਾ ਉਹਨਾਂ ਨੂੰ ਮੈਂ ਕਦੇ ਬਖਸ਼ਦਾ ਨਹੀਂ ਆ, ਮੈਂ ਉਹਨਾਂ ਦੇ ਗੁਨਾਹ ਉਹਨਾਂ ਦੇ ਪੁੱਤ ਪੋਤਰਿਆਂ ਤੋਂ ਕੱਢ ਲੈਂਦਾ।
ਨਹੀਂ। ਲੈਣਾ ਹੈ।
ਜਿਹੜੇ ਪਿਓਾਂ ਨੇ ਗਲਤ ਕੰਮ ਕੀਤੇ ਨਾ, ਉਹ ਉਹਨਾਂ ਦੇ ਪੁੱਤ ਪੋਤਰਿਆਂ ਤੋਂ ਨਿਕਲ।
ਪਰਮੇਸ਼ਰ ਬਦਲਾ ਲੈਂਦਾ। ਹਾਲੇਲੂਇਆ। ਇਸੇ ਲਈ ਸਾਨੂੰ ਆਤਮਿਕ ਜ਼ਿੰਦਗੀ ਦੇ ਵਿੱਚ ਵੱਧਦੇ ਜਾਣਾ ਚਾਹੀਦਾ। ਸਾਨੂੰ ਸੰਸਾਰ ਦੀ ਆਲੋਚਨਾ ਨਹੀਂ ਕਰਨੀ ਚਾਹੀਦੀ, ਸਾਨੂੰ ਸੰਸਾਰ ਵੱਲ ਭੱਜਣਾ ਨਹੀਂ ਚਾਹੀਦਾ। ਵਚਨ ਪੜ੍ਹੋ, ਪ੍ਰਾਰਥਨਾ ਕਰੋ। ਮੈਂ ਤੁਹਾਨੂੰ ਸੱਚਮੁੱਚ ਕਹਿੰਦਾ, ਯਿਸੂ ਕਹਿੰਦਾ ਪਹਿਲਾਂ ਤੁਸੀਂ ਮੇਰੇ ਰਾਜ ਤੇ ਭਾਗ ਦੀ ਖੋਜ ਕਰੋ ਤੇ ਲੋੜੀਂਦੀਆਂ ਵਸਤਾਂ ਤੁਹਾਨੂੰ ਆਪੇ ਮਿਲ ਜਾਣਗੀਆਂ। ਜਿਨ੍ਹਾਂ ਵਸਤਾਂ ਦੀ ਤੁਹਾਨੂੰ ਲੋੜ ਆ ਨਾ, ਜੇ ਤੁਹਾਨੂੰ ਖਾਣੇ ਦੀ ਲੋੜ ਆ ਤਾਂ ਪਰਮੇਸ਼ਰ ਕਹਿੰਦਾ ਸਭ ਉਹ ਵੀ ਮਿਲੂਗਾ, ਮੈਂ ਆਪੇ ਪਲੈਨਿੰਗ ਕਰੂੰਗਾ। ਕਹਿੰਦਾ ਜੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਮੈਂ ਉਹ ਵੀ ਪੂਰੀ ਕਰਕੇ ਦੇਊਂਗਾ, ਪਰ ਪਹਿਲਾਂ ਉਹਦੇ ਰਾਜ ਤੇ ਭਾਗ ਦੀ, ਉਹਦਾ ਰਾਜ ਭਾਗ ਇਹੀ ਆ ਕਿ ਅਸੀਂ ਉਹਦੇ ਵਿੱਚ ਆਤਮਿਕਤਾ ਦੇ ਵਿੱਚ ਵੱਧਦੇ ਚਲੇ ਜਾਈਏ, ਗੰਭੀਰਤਾ ਦੇ ਨਾਲ ਚੱਲੀਏ, ਹਰ ਪਲ ਪ੍ਰਾਰਥਨਾ ਦੇ ਵਿੱਚ ਰਹੀਏ, ਲੋਕਾਂ ਦੇ ਵਿੱਚ ਸੱਚਾ ਸੁਸਮਾਚਾਰ ਪ੍ਰਚਾਰ ਕਰੀਏ ਔਰ ਯਿਸੂ ਮਸੀਹ ਦੇ ਆਉਣ ਦੀ ਤਿਆਰੀ ਕਰੀਏ, ਕਿਉਂਕਿ ਪ੍ਰਭੂ ਯਿਸੂ ਮਸੀਹ ਬਹੁਤ ਜਲਦ ਇਸ ਪ੍ਰਿਥਵੀ ਦਾ ਨਿਆਂ ਕਰਨ ਦੇ ਲਈ ਆ ਰਹੇ। ਸੋ ਜਿੰਨੇ ਵੀ ਭੈਣ ਭਰਾ ਫੇਸਬੁੱਕ ਦੇ ਮਾਧਿਅਮ ਤੇ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਸਭ ਨੂੰ ਚਾਹਣਾ ਹਾਂ ਔਰ ਕਹਿੰਦਾ ਹਾਂ ਕਿ ਇਸ ਪੇਜ ਨੂੰ ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ ਔਰ ਤੁਸੀਂ ਯਿਸੂ ਮਸੀਹ ਦੇ ਦੂਸਰੇ ਆਗਮਨ ਦੀ ਤਿਆਰੀ ਦੇ ਲਈ ਸਾਡੇ ਨਾਲ ਮਿਲ ਕੇ ਸੇਵਾ ਕਰ ਸਕਦੇ ਹੋ। ਸਭ ਨੂੰ ਜੈ ਮਸੀਹ।